ਦੇਖੋ ਆਲੇ ਦੁਆਲੇ ਕੀ ਹਾਲਾਤ ਹੋਏ ਪਏ ਨੇ। ਉਧਰ ਦੇਖੋ, ਇੱਧਰ ਦੇਖੋ। ਦੇਖੋ, ਰੇਤਾ ਹੀ ਰੇਤਾ ਹੋਇਆ ਪਿਆ ਆਲੇ ਦੁਆਲੇ, ਸਾਰੇ ਕਿਤੇ ਇਹੀ ਹਾਲ ਹੈ, ਉਧਰ ਵੀ ਤੇ ਇੱਧਰ ਵੀ। ਠੀਕ ਹੈ।
ਦੇਖੋ, ਚਾਚੂ ਨੂੰ ਵੀਡੀਓ ਕਾਲ ਕਰਾਂਗੇ ਨਾ। ਤੇ आ जाओ भाई, सब्जी बनाइए। हम छत पे आ चुके हैं। छत पे आके हम साथ में काट रहे हैं अनियन, तो साथ में हम छीलेंगे गार्लिक, क्योंकि आज हम बनाने जा रहे हैं, क्या बनाने जा रहे हैं पनीर?
ਮਟਰ ਪਨੀਰ।
आराम स्टाइल से नाम लो बेटा। ਮਟਰ ਪਨੀਰ।
ਮਟਰ ਪਨੀਰ।
ਮਟਰ ਪਨੀਰ। ਜੇ ਕਿਸੇ ਨੂੰ ਨਹੀਂ ਨਾ ਪਤਾ ਹੈਗਾ ਕਿ ਇੰਗਲਿਸ਼ 'ਚ ਕੀ ਕਹਿੰਦੇ ਆ, ਤਾਂ ਉਹਨੂੰ ਕੀ ਕਹਿੰਦੇ ਆ ਇੰਗਲਿਸ਼ 'ਚ ਪਨੀਰ? ਤੇ ਮਟਰ ਪਨੀਰ ਪੰਜਾਬੀ 'ਚ। And what we say in English, it's matar paneer.
ਮਟਰ ਪਨੀਰ।
ਥੋੜਾ ਮੂੰਹ ਜੇ ਜ਼ੁਬਾਨ ਜੀ ਥੋੜੀ ਜਿਹੀ ਬਸ ਵਲਣੀ ਚਾਹੀਦੀ ਹੈ, ਮਟਰ ਪਨੀਰ। ਤੇ ਦੇਖੋ ਪਿੰਡਾਂ ਦੀ ਰੌਣਕ। ਜ਼ਿਆਦਾ ਜ਼ੂਮ ਮਤ ਕਰੋ ਤੇ।
Old look tractor.
Old look, old school. ਤੇ ਉੱਪਰ ਆ ਕੇ ਵਾਹ ਵਾਹ। ਪਰਨੀਤ, ਪਾਠ ਦੀ ਆਵਾਜ਼ ਰਿਕਾਰਡ ਕਰੋ ਪਲੀਜ਼, ਬਹੁਤ ਸੋਹਣਾ ਲੱਗ ਰਿਹਾ। ਤੇ ਅੱਜ ਅਸੀਂ ਜੀ ਮਟਰ ਪਨੀਰ ਬਣਾ, ਜਿਵੇਂ ਅਸੀਂ ਤੁਹਾਨੂੰ ਦੱਸਤਾ ਪਹਿਲਾਂ ਹੀ ਸਟਾਈਲ ਨਾਲ ਬੋਲ ਕੇ। ਸੋ ਮੈਂ ਮਸਾਲਾ ਵਗੈਰਾ ਤਿਆਰ ਕਰਕੇ ਰੱਖਦੀ ਹਾਂ, ਥੱਲੇ ਜਾ ਕੇ ਆਟਾ ਉਟਾ ਗੁੰਨ ਕੇ ਰੱਖਦੀ ਹਾਂ, ਪਰ ਗਰਮੀ ਬਹੁਤ ਹੈ ਨੀਚੇ ਤੇ ਲਾਈਟ ਨੂੰ ਵੀ ਪਤਾ ਨਹੀਂ ਕੀ ਹੋ ਗਿਆ, ਇਨਵੇਟਰ ਵੀ ਨਹੀਂ ਚੱਲ ਰਿਹਾ, ਲਾਈਟ ਹੋ ਗਈ ਸਾਡੀ ਬੰਦ। ਤੇ ਮੈਂ ਤੇ ਪਰਨੀਤ ਨਾ ਉੱਪਰ ਆ ਗਏ ਤੇ ਉੱਪਰ ਕੋਠੇ ਤੇ ਜਾ ਕੇ ਬੈਠਦੇ ਆ, ਨਾਲੇ ਅਮਨ ਹੋਰਾਂ ਦੀ ਵੇਟ ਕਰਦੇ ਆ, ਅਜੇ ਤੱਕ ਆਏ ਨਹੀਂ ਹੈਗੇ। ਤੇ ਫਤਿਹ ਯਾਰ ਜਦੋਂ ਵੀ
ਮੇਰਾ ਕੰਮ ਵੀ ਪਿਆ ਕਰਨਾ ਮੈਂ।
ਫਤਿਹ ਜਦੋਂ ਵੀ ਜਾਂਦਾ, ਮੇਰਾ ਜੀ ਨਹੀਂ ਲੱਗਦਾ ਯਾਰ ਫਤਿਹ ਬਿਨਾਂ। ਉਹਨੂੰ ਕੱਲ ਲੈ ਆਈਂ ਚੰਗਾ ਨਾਲ। ਠੀਕ ਹੈ? ਕੀ ਹੂੰ? ਹਾਂ, ਪਰਨੀਤ ਨੂੰ ਤਾਂ ਸਕੂਨ ਮਿਲਦਾ ਹੈ ਕਿ ਵਧੀਆ, ਮੈਨੂੰ ਤੰਗ ਨਹੀਂ ਕਰਦਾ, ਹਨਾ?
ਉਹਨੂੰ ਮੈਂ ਕਹੂੰਗਾ ਵੀ ਤੇ ਮੰਮਾ ਕਹਿੰਦੇ ਇੱਕ ਦਿਨ ਹੋਰ ਲਾਇਆ ਕਹਿੰਦੇ
ਕੋਈ ਨਾ, ਤੂੰ ਆਈਂ ਫਿਰ ਘਰੇ, ਤੇਰੇ ਆ ਫਤਿਹ ਦੇਖਿਆ, ਤੈਨੂੰ ਮੈਂ ਕਿਹਾ ਸੀ ਨਾ ਕੱਪੜੇ ਨਹੀਂ ਲੈ ਕੇ ਗਿਆ।
ਫਤਿਹ ਦਿਖਾਓ, ਫਤਿਹ ਦਿਖਾਓ।
ਫਤਿਹ ਆ ਜਾ ਜਲਦੀ। ਇਹ ਸਾਹਮਣੇ ਆਓ ਮੇਰੇ ਪੁੱਤਰੀ। ਆ ਦੇਖੋ ਜੀ, ਫਤਿਹ ਨਾ ਲੈ ਕੇ ਨਹੀਂ ਗਿਆ ਕੱਪੜੇ, ਦੇਖੋ ਕੀ ਬਣਿਆ ਫਿਰਦਾ ਉੱਥੇ, ਦਮੂ ਦੀ ਮੈਨੂੰ ਸਿੰਮੂ ਟੀ-ਸ਼ਰਟ ਪਾਈ ਫਿਰਦਾ। ਫਤਿਹ, ਹੁਣ ਤੁਹਾਡੀਆਂ ਦੋ ਡਰੈਸਾਂ ਆਪਾਂ ਉੱਥੇ ਹੀ ਰੱਖਣੀਆਂ ਕਰਨੀਆਂ ਨੇ। ਹੈਂ? ਉਹ ਤੇਰੀ। ਫਤਿਹ, ਦੀਦੀ ਕੋਲ ਬਹਿ ਕੇ ਹੋਮਵਰਕ ਕਰ ਲੈ।
ਤੇਤੇ ਔਗਣ ਹਮਾਰੇ, ਦਇਆ ਕਰ ਕਿਛ ਮਿਹਰ ਪਾਵੋ।
ਡੁੱਬਦੇ ਪੱਥਰ ਤਾਰੇ, ਜੀਅੜਾ ਅਗਨ ਬਰਾਬਰ ਤਪਾ, ਭੀਤਰ ਵਗਾ ਕਾਤੇ। ਭਣਤ ਨਾਨਕ ਹੁਕਮ ਪਛਾਣਾ, ਸੁਖ ਹੋਵੈ ਦਿਨ ਰਾਤੇ।
ਜੁੱਤੀ ਪਾ ਕੇ ਜਾ।
ਕਹਿੰਦੀ ਜੁੱਤੀ।
अरे वो सैंडल डालो ना जो आपने पहले डाले थे। हैं? ਲਓ ਜੀ, ਦੇਖੋ ਸਾਡਾ ਮੁੰਡਾ ਕਿੰਨਾ ਕੰਮ ਕਰਦਾ।
ਅੰਕਲ ਕੌਣ ਆ ਗਿਆ ਬਾਹਰ?
ਤੇ ਸਕੂਟਰੀ ਪਹਿਲਾਂ ਆ ਗਈ, ਭਾਜੀ ਬਾਅਦ ਚੋਂ ਆਏ ਨੇ।
ਕੋਰੀਅਰ।
ਓ ਮਾਈ ਗੋਡ, ਕੋਰੀਅਰ ਆ ਗਿਆ।
ਫੜੋ। ਸ਼ੈਂਪੂ ਲਾਓ ਮੈਂ।
ਆ ਲਓ ਜੀ ਸ਼ੈਂਪੂ, ਜਿਹਨੇ ਜਿਹਨੇ ਸਿਰ ਧੋਣਾ ਸਾਡੇ ਕੋਲ ਆ ਕੇ ਸ਼ੈਂਪੂ ਲੈ ਲਓ। ਗੱਡੀ ਨੂੰ ਸਾਈਡ ਤੇ ਲਾ ਦਿਓ, ਸ਼ੈਂਪੂ ਦੀ ਗੱਡੀ ਨੂੰ ਸਾਈਡ ਤੇ ਲਾ ਦਿਓ। ਇਹ ਕੀ ਹੈ? ਭੁਜੀਆ। ਇਹ ਜਿੱਦਣ ਦੀ ਮੈਂ ਡਾਈਟ ਤੇ ਆ, ਸਾਡੇ ਘਰ ਦੇ ਇਹੋ ਜਿਹੀਆਂ ਚੀਜ਼ਾਂ ਬਹੁਤ ਲਿਆ ਰਹੇ ਨੇ। ਭਾਜੀ ਮੇਰਾ ਆਇਆ ਕੋਰੀਅਰ?
ਹੂੰ।
ਸਵਿਮਿੰਗ ਪੂਲ।
ਹਾਂ।
ਬਸ ਠੀਕ ਹੈ, ਗਰਮੀਆਂ 'ਚ ਚਿੱਲ ਮਾਰਨੀ ਆ ਅਸੀਂ ਹੁਣ। ਹਾਏ ਰੱਬਾ। ਮੇਰੇ ਚਾਹ ਨੂੰ ਪਨੀਰ ਕੱਟ ਦੇਣਾ।
ਐਵੇਂ ਸੀ ਕਹਿੰਦੇ ਰੋਟੀ ਨਾਲ ਹੁਣ ਢਿੱਡ ਨਹੀਂ ਭਰਦਾ ਤੇ ਹਰ ਕੋਈ ਪੈਸਾ ਪੈਸਾ ਕਰਦਾ।
ਹਾਂ ਪੁੱਤ। ਅੱਛਾ, ਵਾਹ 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 ਵਾਹ,
ਹੂੰ। ਤੇ ਕਹਿੰਦੇ ਆ ਰੱਬ ਸਭ ਨੂੰ ਦੇਖਦਾ, ਪਰ ਰੱਬ ਤੋਂ ਹੁਣ ਬਈ ਕਿਹੜਾ ਡਰਦਾ।
ਕੋਈ ਨਹੀਂ।
ਕੋਈ ਨਹੀਂ ਡਰਦਾ। ਬਿਲਕੁਲ ਸਹੀ ਗੱਲ, ਬਹੁਤ ਹੀ ਅੱਛੀਆਂ ਲਾਈਨਾਂ, ਬਹੁਤ ਹੀ ਜ਼ਿਆਦਾ।
ਬਹੁਤ ਅੱਛੇ ਵਿਚਾਰ।
ਅੱਜ ਰਾਜੇ ਨੇ ਦੇਖ ਲੈ ਕੀ ਕੀਤਾ ਅਮਨ, ਅੱਜ ਉਹਦਾ ਕੰਮ ਹੈ ਨਹੀਂ ਸੀ ਤੇ ਦਿਮਾਗ ਪਤਾ ਨਹੀਂ ਚੱਲਦਾ ਕਿੱਧਰ ਰੁੱਝਿਆ ਕਿੱਧਰ ਨਹੀਂ।
ਧੰਨਵਾਦ।
ਉੱਠਿਆ ਸਵੇਰੇ, ਚੱਕੀ ਗੱਡੀ, ਤੁਰ ਪਿਆ ਕੰਮ ਤੇ। ਜਦੋਂ ਅੱਧ ਚ ਪਹੁੰਚ ਗਿਆ, ਅੱਧ ਚ ਜਾ ਕੇ ਚੇਤਾ ਆਇਆ ਵੀ ਅੱਜ ਤੇ ਕੰਮ ਹੀ ਹੈ ਨਹੀਂ, ਤੇ ਮੈਨੂੰ ਫੋਨ ਲਾਉਂਦਿਆ ਤੇ ਕਹਿੰਦਾ ਆ ਵੇ ਮੈਂ ਕੰਮ ਤੇ ਆ।
ਮੇਰੇ ਵਾਂਗੂ ਬੋਲਾ, ਮੇਰੇ ਵਾਂਗੂ ਬੋਲਾ ਹੋਇਆ ਉਹ।
ਕਹਿੰਦਾ ਇੰਨਾ ਸ਼ੁਕਰ ਮੈਂ 60 ਕਿਲੋਮੀਟਰ ਦੂਰ ਤੁਰ ਨਹੀਂ ਗਿਆ। ਤੇ ਕਹਿੰਦਾ ਮੈਨੂੰ ਰਸਤੇ ਚੇਤਾ ਆ ਗਿਆ ਵੀ ਮੇਰਾ ਤੇ ਅੱਜ ਕੰਮ ਹੈ ਹੀ ਨਹੀਂ।
ਇੱਥੋਂ ਪਤਾ ਲੱਗਦਾ ਕਬੀਲਦਾਰ ਬੰਦਿਆਂ ਦਾ।
ਹੋਰ ਵਿਚਾਰਾ ਆ ਕੇ ਤੇ ਫੇਰ ਗੱਡੀ ਲਾ ਕੇ, ਮੈਂ ਕਿਹਾ ਤੂੰ ਸੌਂ ਜਾ ਹੁਣ, ਨਾਲੇ ਮੈਂ ਕਿਹਾ ਤੇਰੀ ਨੀਂਦ ਖਰਾਬ ਹੋਈ, ਹੱਦ ਹੋ ਗਈ। ਮੈਂ ਕਿਹਾ ਉਦੋਂ ਬਾਅਦ ਚ ਵੀ ਕਹਿੰਦਾ ਮੈਂ ਕਰਦਾ ਬਾਅਦ ਚ, ਅਜੇ ਤੱਕ ਫੋਨ ਹੀ ਨਹੀਂ ਆਇਆ। ਯਾਰ ਗੈਸ ਨੂੰ ਕੀ 10 ਮਿੰਟ ਚ ਜਿਹੜੀਆਂ ਰੋਟੀਆਂ ਪੱਕਦੀਆਂ, 20 ਮਿੰਟ ਲੱਗਦੇ ਇਹਨੂੰ।
ਇਹ ਲਾਲ ਜਿਹਾ ਅੱਗ ਕੱਢਣ ਦਾ ਆ, ਧੋ ਕੇ ਰੱਖੇ ਨੇ ਗਲਾਸ।
ਆ ਦੇਖੋ, ਹਾਂ, ਸਟਾਰਬਕਸ ਘੈਂਟ ਲੱਗਦਾ ਨਾ।
ਨਹੀਂ ਇਹ ਸੁੱਟਣੇ ਨਹੀਂ ਹੈਗੇ,
ਦੇ ਸੁੱਟਣੇ ਨੇ।
ਕਿਉਂ ਇਹ ਦਿਖਾਣੇ ਨਹੀਂ ਕਿਸੇ ਨੂੰ?
ਇਕੱਠੇ ਕਰੀਏ ਤਾਂ ਘਰੇ ਸਟਾਰ ਖੋਲੇ ਚੋਂ ਚਾਹ ਬਣਾ ਕੇ ਪਾ ਲੈ,
ਹੋਰ ਘਰੇ ਹੀ ਘਰੇ ਵਿੱਚ ਚਾਹ
ਸਹੀ ਗੱਲ।
ਚਾਹ ਬਣਾ ਕੇ ਪਾ।
ਬਣਾ ਕੇ ਪਾ ਲਈ ਤੇ ਬਾਹਰੇ ਲੈ ਗਏ, ਅਗਲੇ ਨੂੰ ਕੀ ਪਤਾ ਗੱਡੀ ਚ ਉਤਰੇ ਤੇ ਸਟਾਰਬਕਸ ਲੈ ਕੇ ਉਤਰੇ, ਵਿੱਚ ਭਾਵੇਂ ਚਾਹ ਹੀ ਹੋਵੇ ਦੇਸੀ।
ਪਰ
ਕੀ ਇਹਦੀ ਕਾਫੀ 'ਚ ਕੁਝ ਖਾਸ ਹੁੰਦਾ?
ਹੋਰ।
ਹੂੰ।
ਟੇਸਟ ਵੱਖਰਾ ਹੀ ਹੁੰਦਾ ਹੈ।
ਸ਼ੋਸ਼ੇਬਾਜੀ ਹੈ ਇਹ, ਹੱਥ 'ਚ ਗਲਾਸ ਫੜ ਕੇ ਦਿਖਾਣਾ ਕਿ ਸਟਾਰਬਕਸ ਪੀ ਰਹੇ ਮਹਿੰਗੀ ਕਾਫੀ।
ਯਾਰ, ਇਹ ਜਿਹੜਾ ਪਤਾ ਨਹੀਂ ਬ੍ਰਾਂਡ ਹੈ ਨਾ,
ਹਾਂ।
ਕੋਈ ਨਾ ਕੋਈ ਫਰਕ ਤਾਂ ਹੁੰਦਾ ਹੈ ਗਗਨ, ਇਹੋ ਜਿਹੀ ਗੱਲ ਨਹੀਂ ਹੈਗੀ।
ਬੜਾ ਮਹਿੰਗਾ ਬ੍ਰਾਂਡ ਹੈ। ਇਹ ਪਤਾ ਨਹੀਂ ਯੂਕੇ ਦਾ ਬ੍ਰਾਂਡ ਆ, ਪਤਾ ਨਹੀਂ ਅਮਰੀਕਾ।
ਦੱਸੀ ਤੇ ਹੈਗੇ ਸੀ ਸਿੰਮੂ ਨੇ ਸਟਾਰਬਕਸ ਦੀ ਸਟੋਰੀ ਦੱਸੀ ਸੀ ਸ਼ਾਇਦ।
ਉਹ ਤਾਂ ਕੋਈ ਹੋਰ ਸੀਗੀ, ਮਤਲਬ ਹੈ ਸਟਾਰ, ਕੋਈ ਹੋਰ ਸਟੋਰੀ ਸੀ ਉਹਦਾ ਪਰ।
ਬ੍ਰਾਂਡ ਬਰੂੰਡ ਤਾਂ ਪਤਾ ਨਹੀਂ ਪੁੱਤ ਕਿਹੜੇ ਨੇ, ਹੁਣ ਬਣਾਉਣ ਵਾਲੇ ਜਾਣਨ ਕਿਹੜੇ ਬ੍ਰਾਂਡ ਨੇ ਇਹ। 9 ਵੱਜ ਕੇ ਕਰਦੇ ਕਰਾਂਦੇ ਅੱਜ ਕਿੰਨਾ ਲੇਟ ਹੋ ਗਿਆ।
ਮੈਨੂੰ ਪਸੀਨਾ ਬਹੁਤ ਆ ਰਿਹਾ।
ਫਿਰ ਅੰਦਰ ਦੋ ਪੱਖੇ ਥੱਲੇ।
ਕਿਹਨੂੰ? ਨਹੀਂ, ਇਹ ਵੀ ਸਟਰਗਲ ਵੇਖੇ ਨਾ ਨਾਲ, ਫੇਰ ਹੀ ਇਹਨੂੰ ਪਤਾ ਲੱਗੂਗਾ ਕਿ ਮਾਪਿਆਂ ਨੂੰ ਕਿੰਨੀ ਸਟਰਗਲ ਕੀਤੀ।
ਦੇਖਦਾ ਰਿਹਾ, ਸਟਰਗਲ ਹੀ ਦੇਖ ਰਿਹਾ ਭਾਈ ਤੁਹਾਡੇ ਨਾਲ।
ਉਧਰ ਵੇਖੋ ਪਨੀਰ ਕੱਟਿਆ ਜਾ ਰਿਹਾ, ਸਟਰਗਲ ਹੋ ਰਹੀ ਕਿੰਨੀ ਜ਼ਿਆਦਾ
ਆ ਹੁਣ ਵੀ ਮੈਂ ਸਟਰਗਲ ਹੀ ਕਰ ਰਿਹਾ, ਤੁਹਾਡਾ ਫੋਨ ਫੜਿਆ।
ਹੈ। ਹਾਂ, ਹੁਣ ਵੀ ਤੂੰ ਸਟਰਗਲ ਹੀ ਕਰ ਰਿਹਾ, ਸਹੀ ਗੱਲ ਹੈ।
ਇਹ ਵੀ ਸਟਰਗਲ ਹੈ।
ਇੰਨਾ ਪਨੀਰ ਬਹੁਤਾ ਕੀ ਕੱਟਣਾ ਹੋਰ?
ਜੇ ਤਾਂ ਬਣਾਉਣਾ ਫਿਰ ਤਾਂ ਠੀਕ ਹੈ, ਦੇਖ ਲਓ।
ਜ਼ਿਆਦਾ ਵੀ ਨਾ ਹੋ ਜੇ ਨਾ।
ਨਹੀਂ ਨਹੀਂ, ਉਹ ਫਿਰ ਜਦੋਂ ਸਬਜ਼ੀ ਖਾਂਦੇ ਨਾ, ਫਿਰ ਉਹ ਚੋਂ ਪਨੀਰ ਲੱਭਦੇ ਰਹਿ ਜਾਂਦੇ ਆ, ਮਿਲਦਾ ਨਹੀਂ ਹੈਗਾ ਫਿਰ।
ਵੈਸੇ ਜੇ ਥੋੜਾ ਥੋੜਾ ਟਾਈਮ ਜਦੋਂ ਪਿਆ ਵੀ ਰਹਿੰਦਾ ਨਾ, ਇਹਦਾ ਟੇਸਟ ਵੀ ਖੱਟਾ ਜਿਹਾ ਹੋ ਜਾਂਦਾ ਭਾਜੀ।
ਅੰਮੀ ਜੀ, ਸਾਈਡ 'ਤੇ ਹੋ ਜਾਈਏ।
ਤੇ ਬਹੁਤ ਵੋਟਾਂ ਆ ਗਈਆਂ, ਹੁਣ ਤਾਂ ਬਣਾ ਦੋ। 2, 4, 6, 8, 9।
ਜੀਰਾ ਲਿਆ ਨੀ ਬਣਾਉਣਾ ਆਪਾਂ।
ਤੇ ਉਹ ਪਿਆ ਤਾਂ ਹੈਗਾ, ਉਹ ਕਰ ਲਓ। ਕਲੋਲ ਹੋ ਜਾਣੀ। ਤੇ ਇੱਧਰ ਪਰਨੀਤ ਸਿੰਘ ਨੇ ਜਾਣਾ ਕੱਲ, ਕੱਲ
ਉਹ ਤਾਂ ਵੈਸੇ ਕਲੋਲ ਹੋ ਗਈ, ਗੱਦਾ ਵੀ ਸਾਰਾ ਡੂੰਘਾ ਹੋ ਗਿਆ ਏ।
ਗੱਦਾ ਗੱਦਾ ਡੂੰਘਾ ਹੋ ਗਿਆ।
ਜਾਣਾ ਬਰਥਡੇ ਪਾਰਟੀ ਤੇ ਪਰਨੀਤ ਨੇ, ਤੇ ਪਰਨੀਤ ਵਹੁਟੀ ਜਾਣਗਾ ਤਿਆਰੀ ਦਿਆ ਕਰਨ ਹੈ ਪਰਨੀਤ ਲੈ। ਤੇ ਇਧਰ ਪਰਨੀਤ ਕਹਿ ਰਿਹਾ ਕਿ ਮੇਰੀ ਜੀਨ ਦੀ ਜਿਹੜੀ ਪ੍ਰੈਸ ਪੈਂਟ ਹੈ ਨਾ, ਉਹਨੂੰ ਪ੍ਰੈਸ ਮਾਰ ਦਿਓ। ਜੀਨ ਨੂੰ ਕੌਣ ਪ੍ਰੈਸ ਮਾਰਦਾ ਹੁੰਦਾ ਪਰਨੀਤ? ਵੈਸੇ ਜੀਨ ਨੂੰ ਤੇ ਕੋਈ ਨਹੀਂ ਪ੍ਰੈਸ ਮਾਰਦਾ ਹੁੰਦਾ।
ਉਹ ਯਾਰ, ਵੱਟ ਪਏ ਸੀ, ਮਾਰ ਦੂੰ। ਨਹੀਂ ਮਾਰਨੀ, ਮੈਨੂੰ ਦੱਸ ਦੋ।
ਨਹੀਂ ਪਏ ਯਾਰ ਵੱਟ, ਨਹੀਂ ਪਏ ਵੱਟ, ਨਹੀਂ ਪਏ ਵੱਟ।
ਮੈਂ ਮਾਰ
ਔਖਾ ਕਿਉਂ ਹੋਣ ਦਿਆ ਏ?
ਜੇ ਹੋਏ ਮਾਸੀ 1000 ਰੁਪਇਆ, ਠੀਕ ਹੈ।
ਹੈਂ?
ਜੇ ਹੋਏ 1000 ਰੁਪਇਆ ਹੋ, ਠੀਕ ਹੈ।
ਪਹਿਲਾਂ ਦੇਦਾ ਇਹਦਾ ਵੀਡੀਓ ਵਾਲਾ।
ਨਾ ਉਹ ਤੇ
ਤੂੰ ਐ ਕਰ, ਇੱਧਰ ਆ ਸਾਹਮਣੇ ਹੋ।
ਚਾਚੂ ਹੋਰ ਚਾਚੂ ਬੁਲਾਤਾ ਇਹਨਾਂ ਨੂੰ ਪਿਆਜ਼ ਲਾ।
ਤੂੰ ਇੱਧਰ ਹੋ, ਸਾਹਮਣੇ ਹੋ। ਤੂੰ ਮੇਰੀ ਰਜਿਸਟਰੀ ਕਰਾ ਲੈ, ਜਿੰਨੀ ਮੇਰੇ ਨਾਲ ਜ਼ਮੀਨ ਹੈ ਨਾ, ਜਿੰਨੀ ਮੇਰੇ ਨਾਲ ਜ਼ਮੀਨ ਹੈ ਉਹਦੀ ਰਜਿਸਟਰੀ ਕਰਾ ਲੈ ਤੂੰ ਆਪਣੇ ਨਾਂ ਤੇ, ਠੀਕ ਹੈ?
ਆ ਨਹੀਂ, ਅੱਗ ਕੀ ਨੇ ਆਹ ਜ਼ਮੀਨ ਆਈ ਨੋਟ।
ਠੀਕ ਹੈ, ਨਹੀਂ ਹੈਗੀ ਏ।
ਨਹੀਂ, ਮੈਂ
ਨਾ ਪੁੱਤ, ਕਰ ਨਾ ਕਰ, ਮੈਂ ਆਪ ਹੀ ਕਰਦੀ ਆ।
ਉਹ ਪਾਉਣ ਲੱਗ ਜੂ ਫਿਰ।
ਕੀ
ਕੀ ਕਹਿੰਦੇ ਨੇ ਉਹਨੂੰ ਮੰਮਾ?
ਇੰਟਰਸਟ
ਕੀ ਕਹਿੰਦੇ ਨੇ? ਵਿਆਜ, ਵਿਆਜ ਪਾਉਣ ਲੱਗ ਜੂ।
ਕਮਲਿਆ, ਜੇ ਮੈਂ ਉਦੋਂ ਮੈਨੂੰ ਕੁਝ ਹੋ ਜਾਂਦਾ ਫਿਰ ਤੂੰ ਕੀ ਕਰਦਾ? ਪੈਸਾ ਤੇ ਇੱਥੇ ਹੀ ਰਹਿ ਜਾਣਾ ਵਿਆਜ, ਫਿਰ ਤੂੰ ਕੀ ਕਰਦਾ ਮੈਨੂੰ ਦੱਸ ਪਹਿਲਾਂ।
ਮੈਂ ਚੈੱਕ
ਤੈਨੂੰ ਮਾਸੀ ਪਿਆਰੀ ਕਿ ਤੈਨੂੰ ਪੈਸਾ ਪਿਆਰਾ? ਨਹੀਂ, ਹੁਣ ਤੂੰ ਇਹ ਗੱਲ ਦਾ ਮੈਨੂੰ ਜਵਾਬ ਦੇ ਦੇ।
ਮੈਨੂੰ Sorry, no comments.
No comments, ਬਸ ਲੱਗ ਗਿਆ। ਆਹੀ ਨੇ ਰਿਸ਼ਤੇ ਨਾਤੇ ਅੱਜ ਕੱਲ, ਦੇਖ ਲਓ ਤੁਸੀਂ। ਇਹਨੂੰ ਕਹਿੰਦਾ ਮੈਨੂੰ ਮੇਰੇ ਨਾਲ ਕੋਈ ਪਿਆਰ ਨਹੀਂ ਹੈਗਾ ਇਹਨੂੰ। ਉਹ ਦਿਨ ਜਸ਼ਨ ਪਤਾ ਕੀ ਕਹਿ ਰਿਹਾ?
ਕਿਹੜਾ ਜਸ਼ਨ?
ਕਹਿੰਦਾ ਲੱਤਾਂ ਨੇ ਭਾਰ ਨਹੀਂ ਝੱਲਣਾ ਹਾਰਲੇ ਦਾ।
ਜਸ਼ਨ? ਅੱਛਾ ਉਹ ਬਾਈ ਤੂੰ ਹਟ ਜਾ, ਦੇਖ।
ਜਸ਼ਨ ਮਰ ਜਾਣਾ ਵੀ ਉਹ ਵੀਡੀਓ 'ਚ ਦਿਆ ਕਮੈਂਟ ਕਰਨਾ। ਤੇ ਬਾਕੀ ਸਾਰਿਆਂ ਨੂੰ ਤਾਂ ਪਤਾ ਨਹੀਂ ਕਿ ਉਹ ਕਮਲਾ ਸਟੂਡੈਂਟ ਹੈ ਮੇਰਾ।
ਸਹੀ ਗੱਲ ਆ।
ਮੇਰੇ ਸਟੂਡੈਂਟ ਬਹੁਤ ਪਿਆਰੇ ਨੇ ਸਾਰੇ ਬੱਚੇ।
ਤੇ ਜਸ਼ਨ, ਤੂੰ ਟਲ ਜਾ, ਜੇ ਤੇਰਾ ਟਾਈਮ ਚੱਕ ਲਿਆ ਨਾ ਪਰਨੀਤ ਨੇ, ਤੂੰ ਹਿਸਾਬ ਲਾ ਲਈ ਫਿਰ।
ਹਾਂ, ਟਲ ਜਾ, ਟਲ ਜਾਵੇ ਬਦਮਾਸ਼ਾ। ਸਹੀ ਗੱਲ ਹੈ। ਟਾਈਮ ਪਾਉਣਾ ਤੇਰਾ ਜਸ਼ਨ।
ਹਾਂ, ਤੂੰ ਹੱਥ ਜੋੜ ਜੋੜ ਕੇ ਕਹੇਂਗਾ ਕਿ ਮੈਨੂੰ ਛੱਡ ਦੋ, ਹਨਾ ਪਰਨੀਤ?
ਹੂੰ।
ਧਮਕੀ ਦੇ ਦੇ ਲਾਈਵ ਜਸ਼ਨ ਨੂੰ।
ਜਸ਼ਨ,
ਜਸ਼ਨ, ਟਾਈਮ ਪਾਉਣਾ ਦੱਸਦੀ ਪਰਨੀਤ ਨਾਲ।
Next target you.
ਹਾਂ, ਨੈਕਸਟ ਟਾਰਗੇਟ ਤੂੰ ਹੀ ਹੈ ਹੁਣ। ਚੱਲ ਪਰਨੀਤ ਪੁੱਤ, ਕਰ ਦੇ ਉਧਰ ਸੁੱਚ ਬੰਦ, ਚਲੋ ਰੋਟੀ ਖਾਈਏ, ਅੱਜ ਤਾਂ ਬਹੁਤ ਲੇਟ ਹੋ ਗਈ ਪੁੱਤ। ਆ ਜੋ ਤੂੰ ਪਾਇਆ ਇਹ ਕੀ ਹੈ?
ਹਾਂ, ਇਹ ਤਾਂ ਥੋੜੇ ਨੇ।
ਅਮਨ, ਇਤਨੇ ਨਾ ਸ਼ੁਕਰੇ ਨਹੀਂ ਹੋਣਾ ਚਾਹੀਏ।
ਆਪਦੇ ਫੋਨ ਨੂੰ ਲੱਭਦਾ ਨਹੀਂ ਕੁਝ।
ਅੱਛਾ, ਰੋਜ਼ ਨਵਾਂ ਸੂਟ ਪਾ ਲੈਂਦੀ ਹੈ, ਨਾਲੇ ਕਹਿੰਦੀ ਕਿ ਸਾਨੂੰ ਆਪਦੇ ਪਾਉਣ ਨੂੰ ਨਹੀਂ ਕੁਛ ਲੱਭਦਾ। ਵਾਹ,
ਅੰਬ ਖੱਟਾ।
ਫੋਨ ਆ ਰਿਹਾ, ਫੋਨ ਆ ਰਿਹਾ।
ਉਹ ਕਿੱਧਰ ਨੇ? ਲੋ ਜੀ, ਫਤਿਹ ਸਿੰਘ ਜੀ ਆ ਗਏ ਸਕੂਲ ਤੋਂ। ਘਰੇ ਕੋਈ ਨਹੀਂ ਹੈਗਾ ਫਤਿਹ? ਤੇ ਅੱਜ ਫਤਿਹ ਇਕੱਲਾ ਆਇਆ, ਪਰਨੀਤ ਨੇ ਜਾਣਾ ਸੀ ਬਰਥਡੇ ਤੇ।
ਉਹ ਕਿੱਧਰ ਹੈ? ਆ
ਹੋਈ ਤੇ ਫਤਿਹ ਸਿੰਘ ਜੀ ਇਕੱਲੇ ਆਏ ਜੀ ਅੱਜ। ਅੱਜ ਤੁਸੀਂ ਸੰਗਰੂਰ ਨਹੀਂ ਗਏ ਹੈ?
ਉੱਧਰ ਬੋਲਦਾ ਹੈ। ਮੰਮਾ, ਮੈਂ
ਹੈਂ, ਚਲੋ ਉੱਧਰ ਚਲੋ। ਕੀ ਹੋਇਆ?
ਜਾਣਾ ਸੀ।
ਕਿੱਥੇ? ਵੀਰਾ ਸੰਗਰੂਰ ਨਹੀਂ ਗਿਆ ਪੁੱਤ, ਸੰਗਰੂਰ ਨਹੀਂ ਗਿਆ ਵੀਰਾ।
ਮੈਂ ਕਿੱਥੇ?
ਐ ਕਰਿਓ, ਕੱਲ ਨਾ ਮੈਂ ਤੁਹਾਡੇ ਬੈਗ 'ਚ ਡਰੈਸ ਪਾ ਦਾਂਗੀ ਤੇ ਤੁਸੀਂ ਉੱਥੇ ਸੰਗਰੂਰ ਮੰਮਾ ਕੋਲ ਚਲੇ ਜਾਇਓ, ਠੀਕ ਹੈ ਪੁੱਤ?
ਮੈਂ ਨਹੀਂ ਜਾਣਾ।
ਕਿਉਂ ਨਹੀਂ ਜਾਣਾ? ਕਿਉਂ ਨਹੀਂ ਜਾਣਾ ਮੇਰੇ ਕੋਲ? ਚੱਲ ਮੈਨੂੰ ਗੱਲ ਸੁਣੋ, ਇੱਧਰ ਆਓ, ਮੈਨੂੰ ਹੱਗੀ ਕਰ ਦਿਓ।
ਮੈਂ ਨਹੀਂ ਸੁਣਨੀ।
ਕਿਉਂ ਹੋ ਗਿਆ? ਕਿਉਂ ਰੁੱਚ ਗਈ? ਕਿਉਂ ਰੁੱਚ ਗਈ ਹੈਂ? ਮੈਂ ਆ ਗਿਆ ਫਿਰ ਮੈਂ ਤੁਹਾਨੂੰ ਫੋਨ ਦਿੰਨਾ। ਹਾਂਜੀ ਜੀ ਫਤਿਹ ਸਿੰਘ ਜੀ, ਹੈਂ?
ਹੁਣ ਮੈਂ ਆ ਗਿਆ, ਹੁਣ ਮੈਂ ਆ ਗਿਆ।
ਤੇ ਵਲੌਗ ਸ਼ੁਰੂ ਕਰ ਦੋ, ਤੁਹਾਡੀ ਵੇਟ ਕਰਦੇ ਸੀ ਸਾਰੇ ਜਣੇ।
ਮੰਮਾ, ਮੈਂ ਨਹੀਂ ਕੁਛ ਨਹੀਂ।
ਕਿਉਂ, ਕੀ ਹੋਇਆ ਮੈਂ ਪੁੱਤ ਨੂੰ? ਫਿਰ ਮੈਂਗੋ ਸ਼ੇਕ ਪੀਣਾ?
ਹਾਂ,
ਹਾਂ, ਫਿਰ ਤਾਂ ਹੀ ਤੇ ਕਰੀ, ਫਿਰ ਤੁਹਾਨੂੰ ਬੋਲਣਾ ਪਊਗਾ।
ਮੈਂ ਤਾਂ ਕੋਲਡ ਕਾਫੀ ਪੀਣੀ ਹੈ।
ਤੁਸੀਂ ਕੋਲਡ ਕਾਫੀ ਪੀਣੀ ਹੈ? ਕੋਲਡ ਕਾਫੀ ਤੇ ਜੋ ਤੁਸੀਂ ਕਹੋਗੇ ਉਹੀ ਤੁਹਾਨੂੰ ਮਿਲੂਗਾ, ਠੀਕ ਹੈ? ਫਿਰ ਮੰਮਾ ਨੂੰ ਕੀ <laughs> ਗੰਦਾ ਬੱਚਾ ਤੂੰ, ਬਹੁਤ ਗੰਦਾ ਬੱਚਾ।
ਡਰਟ ਬਾਈਕ।
ਡਰਟ ਬਾਈਕ ਲੈਣੀ, ਡਰਟ ਬਾਈਕ, ਡਰਟ ਬਾਈਕ ਪਾਪਾ ਕੋਲ ਜਾ ਕੇ ਲਵਾਂਗੇ ਆਪਾਂ।
ਹਾਂ,
ਓਕੇ, ਗੋਡ ਪ੍ਰੋਮਿਸ ਹੈ, ਪਾਪਾ ਕੋਲ ਜਾ ਕੇ ਲਵਾਂਗੇ ਆਪਾਂ ਡਰਟ ਬਾਈਕ, ਠੀਕ ਹੈ?
ਚਲੋ।
ਅੱਛਾ ਮੇਰੀ ਗੱਲ ਸੁਣੋ, ਇੱਧਰ ਦੇਖੋ। ਅੱਜ ਸਵੇਰੇ ਪਟਕਾ ਕਿਹਨੇ ਬੰਨਿਆ ਤੁਹਾਡਾ ਸੰਗਰੂਰ?
ਮੰਮਾ ਨੇ।
ਸੋਨੂ ਮੰਮਾ ਨੇ। ਬੜਾ ਸੋਹਣਾ ਪਟਕਾ ਬੰਨਿਆ ਮੇਰੇ ਪੁੱਤ ਦਾ। ਤੇ ਨਾਨੀ ਮੰਮਾ ਕੀ ਕਹਿੰਦੇ ਕਿ ਫਤਿਹ ਇੱਥੇ ਆ ਜੀ ਫਿਰ? ਹੂੰ
ਮੈਂ ਤਾਂ ਮੰਮਾ ਨੂੰ ਕਹਿ ਦਿੰਦਾ ਰਾਤ ਨੂੰ ਮੇਰੇ ਇੱਥੇ ਆਉਣਾ ਹੈ। ਕਹਿੰਦੀ ਠੀਕ ਆ, ਫਿਰ ਆ ਜੂਗੀ। ਸਕੂਲ 'ਚ ਜਾ ਕੇ ਉਹਨੂੰ ਹੋਰ ਕੁਝ ਹੋ ਜਾਂਦਾ, ਆਂਦੀ ਹੈ ਨਹੀਂ।
ਪੁੱਤ ਟਿਊਸ਼ਨ ਜਾਂਦੀ ਹੈ ਨਾ ਉਹ ਟਿਊਸ਼ਨ ਵਾਲੇ ਸਰ ਉਹਦੀ ਛੁੱਟੀ ਨਹੀਂ ਨਾ ਕਰਨ ਦਿੰਦੇ ਬੱਚੇ, ਹਨਾ? ਫਿਰ ਉਹਦੇ ਸਰ ਡਾਂਟਦੇ ਨੇ। ਹੁਣ ਤੁਸੀਂ ਆਪਣੇ ਸਟਾਈਲ 'ਚ ਨਾ ਇੱਕ ਵਾਰੀ ਵਲੌਗ ਸ਼ੁਰੂ ਕਰ ਦਿਓ, ਫਿਰ ਮੈਂ ਤੁਹਾਨੂੰ ਸੋਹਣੀ ਜਿਹੀ ਕੌਫੀ ਦੇਣਾ, ਮੈਂ ਵੀ ਪੀਣੀ ਆ। ਕਰ ਦੋ। ਚਲੋ 1 2 3।
ਕੀ ਕੀ ਬੋਲਾਂ?
welcome.
Welcome ਸਾਰਿਆਂ ਨੂੰ।
ਜੋ ਤੁਸੀਂ ਬੋਲ।
ਅੱਜ ਦਾ ਵਲੌਗ ਅਸੀਂ ਇੱਥੇ ਕਰ ਤੱਕ।
ਚੱਕ ਦੇ ਨਾਲ ਦੀ ਨਾਲ ਹੀ ਐਂਡ ਹੈ। ਥੱਕ ਗਏ ਮੇਰੇ ਪੁੱਤ ਅੱਜ? ਇੱਧਰ ਦੇਖੋ। ਅੱਛਾ, ਮੰਮਾ ਦਾ ਸੂਟ ਕਿੱਦਾਂ ਲੱਗ ਰਿਹਾ ਤੁਹਾਨੂੰ ਅੱਜ?
ਵਧੀਆ।
ਵਧੀਆ ਲੱਗ ਰਿਹਾ? ਪੱਕੀ ਗੱਲ?
ਚਲੋ ਜੀ, ਫਤਿਹ ਸਿੰਘ ਆ ਗਿਆ, ਬਟ ਫਤਿਹ ਸਿੰਘ ਟੈਨਸ਼ਨ 'ਚ, ਕਹਿੰਦਾ ਮੈਂ ਦਮਨ ਨੂੰ ਕਿਹਾ ਸੀਗਾ ਕਿ ਮੇਰੇ ਨਾਲ ਚੱਲ ਦੀਦੀ, ਤੇ ਦਮਨ ਨੇ ਧੋਖਾ ਦੇ ਦਿੱਤਾ ਫਤਿਹ ਨੂੰ, ਦਮਨ ਆਈ ਨਹੀਂ ਹੈਗੀ, ਹੈ ਨਾ ਫਤਿਹ? ਤੇ ਅੱਜ ਜੀ ਮੈਂ ਜਿਹੜਾ ਸੂਟ ਬਣਵਾਏ ਸੀਗੇ, ਤੁਸੀਂ ਦੀਦੀ ਦੇ ਵਲੌਗ 'ਚ ਦੇਖੇ ਸੀਗੇ, ਅੱਜ ਮੈਂ ਆਹ ਸੂਟ ਪਾਇਆ। ਲਓ ਜੀ, ਮੇਰੇ ਵਾਲ ਵੂਲ ਪੂਰੇ ਐਨ ਖਿਲਰੇ ਹੋਏ ਨੇ। ਚਿੱਕੋ ਜੀ, ਮਤਲਬ ਫਿਟਿੰਗ ਫੁਟਿੰਗ ਜੀ ਐਨ ਵਧੀਆ ਸੀਗੀ, ਬਟ ਇਹ ਥੋੜੇ ਕੁ ਦਿਨ ਹੀ ਪਊਗਾ। ਹੁਣ ਅੱਗੇ ਜਦੋਂ ਹੋਰ ਜ਼ਿਆਦਾ ਗਰਮੀ ਆ ਗਈ ਨਾ, ਉਦੋਂ ਨਹੀਂ ਪੈਣਾ ਹੈਗਾ।
ਮੰਮਾ ਦਿਓ, ਆ ਦਿਓ।
ਹਾਂਜੀ ਪੁੱਤ, ਹਾਂਜੀ ਹਾਂਜੀ ਹਾਂਜੀ।
ਮੰਮਾ, ਪਾਪਾ ਨੇ ਮੇਰੇ ਪੈਰ 'ਤੇ ਪਾਣੀ ਵਾਰਤਾ, ਮੇਰੇ ਤੇ ਪਾਣੀ ਵਾਰਤਾ।
ਕੀ ਕਰਤਾ? ਕਿੰਨੇ ਪਾਪਾ ਨੇ? ਤਾਰ ਪਾਪਾ ਨੇ ਸਿਰੇ ਨਾਈ ਨਹੀਂ ਕਰਕੇ ਗਏ ਸੀ ਉਹ?
ਨਹੀਂ, ਹੋਰ ਅਸੀਂ ਪਾਪਾ ਨੇ ਪਾਣੀ ਵਾਰਤਾ।
ਹਾਂਜੀ ਪੁੱਤ, ਪਾਪਾ ਨੇ ਕਿਹੜਾ ਜਾਣ ਕੇ ਪਾਇਆ ਪਾਣੀ?
ਮੈਂ ਦੁਖ ਰਿਹਾ ਸਕੂਲ 'ਚ ਥੋੜਾ ਜਿਹਾ ਸੀ।
ਹੋਏ ਮੋ ਛੁੱਟ ਕੇ, ਕੋਈ ਗੱਲ ਨਹੀਂ, ਮੰਮਾ ਠੀਕ ਕਰ ਦੇਣਗੇ। ਹੁਣ ਮੰਮਾ ਕੋਲ ਆ ਗਏ ਨਾ, ਹਨਾ ਚੂਈ? ਇੱਧਰ ਇੱਧਰ, ਮੰਮਾ ਕੋਲ ਆ ਗਏ ਨਾ, ਹੁਣ ਠੀਕ ਹੋ ਜਾਊਗਾ।
ਮੰਮਾ ਦਿਓ।
ਲਿਆਉਣੀ। ਤੇ ਲੋ ਜੀ, ਇੱਧਰ ਕੈਮਰੇ ਆਪਣੇ ਲੱਗ ਚੁੱਕੇ ਨੇ। ਤੁਹਾਨੂੰ ਮੈਂ ਵੀ ਦਿਸਦੀ ਹੋਣੀ ਹੈ ਕੈਮਰੇ 'ਚ, ਕਿਉਂਕਿ ਸਾਡੀ ਲੌਬੀ 'ਚ ਵੀ ਕੈਮਰਾ ਲੱਗਿਆ ਹੋਇਆ। ਹੁਣ ਬਿਲਕੁਲ ਐਨ ਕਲੀਅਰ ਨਜ਼ਰ ਆ ਰਿਹਾ। ਪਹਿਲਾਂ ਨਾ ਥੋੜਾ ਬਲਰ ਜਿਹਾ, ਮਤਲਬ ਥੋੜੇ ਵਿੱਚ ਖਰਾਬ ਜਿਹੇ ਹੋ ਗਏ ਸੀਗੇ, ਤੇ ਇਹ ਮੈਨੂੰ ਲੱਗਦਾ ਅੱਜ ਹੀ ਸੈੱਟ ਕਰਵਾਏ ਆ ਇਹ ਕੈਮਰੇ। ਤੇ ਹੁਣ ਪੂਰੀ ਨਿਗਰਾਨੀ ਰਹੂਗੀ, ਬਾਹਰ ਕਿਹੜਾ ਆਉਂਦਾ, ਕਿਹੜਾ ਜਾਂਦਾ, ਦਰਵਾਜ਼ੇ ਤੇ ਕਿਹੜਾ ਖੜਾ, ਸਾਰਿਆਂ ਦਾ ਪ੍ਰੋਪਰ ਧਿਆਨ ਰੱਖਿਆ ਜਾਊਗਾ। ਤੇ ਹੁਣ ਸਭ ਤੋਂ ਪਹਿਲਾਂ ਮੈਂ ਬਣਾਉਣੀ ਆ ਫਤਿਹ ਵਾਸਤੇ cold coffee. After that I will make tea for me and after that I will take rest. ਵੈਸੇ ਨੀਂਦ ਆਉਂਦੀ ਨਹੀਂ ਹੈਗੀ ਜੇ ਪੈ ਜਾਓ ਤਾਂ, ਤੇ ਜਸਟ ਉਹੀ ਚਾਹ ਪੀਣ ਲੱਗੇ ਥੋੜਾ ਜਿਹਾ ਆਪਾਂ ਆਰਾਮ ਫਰਮਾ ਲਾਂਗੇ। ਤੇ ਦੀਦੀ ਫੋਨ ਕਰਕੇ ਪੁੱਛ ਰਹੇ ਸੀਗੇ ਕਿ ਫਤਿਹ ਆ ਗਿਆ ਕਿ ਨਹੀਂ ਆ ਗਿਆ। ਦੀਦੀ ਦੀ ਗੱਲ ਕਰਵਾਉਣੀ ਆ। ਟਿੰਡੀ, ਓ ਟਿੰਡੀ, ਲੋ ਜੀ, ਪੀ ਕੇ ਦੱਸੋ, ਟੇਸਟੀ ਹੈ? ਅਜੇ ਮੂੰਹ 'ਚ ਵੀ ਨਹੀਂ ਗਈ। ਨਹੀਂ, ਹਾਂਜੀ।
ਠੀਕ ਹੈ, ਠੀਕ ਹੈ,
ਹੈ, ਠੀਕ ਹੈ।
ਠੀਕ ਹੈ।
ਨਮਕੀਨ ਖਾ ਲੋ। ਫਤਿਹ, ਤੁਹਾਨੂੰ ਪਤਾ ਤੁਸੀਂ ਆਏ ਤੇ ਮੇਰੀ ਜਾਨ 'ਚ ਜਾਨ ਪੈ ਗਈ ਹੈ। ਖੰਡ, ਤੁਹਾਡੇ ਬਿਨਾਂ ਮੇਰਾ ਦਿਲ ਨਹੀਂ ਲੱਗਦਾ ਪੁੱਤ, ਤੁਸੀਂ ਨਾ ਜਾਇਆ ਕਰੋ, ਠੀਕ ਹੈ ਖੰਡ? ਮੈਂ ਸ਼ੁਕਰ ਕੀਤਾ ਕਿ ਰੱਬਾ ਸ਼ੁਕਰ ਹੈ ਮੇਰੀ ਟਿੰਡੀ ਜੀ ਆਈ ਹੈ, ਮੇਰਾ ਦਿਲ ਨਹੀਂ ਲੱਗਦਾ ਮੇਰੀ ਟਿੰਡੀ ਦੇ ਬਿਨਾਂ। ਹੈ ਟਿੰਡੀ?
ਬਸ।
ਬਚ। ਤੇ ਫਤਿਹ ਨਾ ਜਦੋਂ ਚਲਿਆ ਜਾਂਦਾ ਨਾ, ਮੈਨੂੰ ਐ ਹੁੰਦਾ ਕਿ ਚੱਲ ਇਹ ਇੰਜੋਏ ਕਰ ਲਵੇ, ਬਟ ਇਹ ਜਾਂਦਾ ਏ ਤੇ ਮੇਰਾ ਬਿਲਕੁਲ ਵੀ ਜੀ ਨਹੀਂ ਲੱਗਦਾ ਹੈਗਾ ਫਤਿਹ ਦੇ ਬਿਨਾਂ। ਤੇ ਅੱਜ ਫਤਿਹ ਆਇਆ ਤੇ ਖੁਸ਼ੀ ਚੜ ਗਈ ਕਿ ਮੇਰੀ ਜਾਨ ਆ ਗਈ। ਹੈ ਜਾਨ?
ਹਾਂ।
ਮੇਰੀ ਜਾਨ, ਮੇਰੀ ਨਿੱਕੀ ਜਿਹੀ ਜਾਨੂ, ਨਿੱਕੀ ਜਿਹੀ ਜਾਨੂ, ਨਿੱਕੀ ਜਿਹੀ ਜਾਨੂ।